ਅੰਮ੍ਰਿਤਸਰ ਦੇ ਭੱਲਾ ਕਲੋਨੀ ਡਰਾਮੈਟਿਕ ਕਲੱਬ ਛੇਹਰਟਾ ਦੇ ਪ੍ਰਧਾਨ ਸਤੀਸ਼ ਬੱਲੂ ਦੀ ਅਗਵਾਈ ਹੇਠ ਸ਼੍ਰੀ Ramleela ਦਾ ਮੰਚਨ ਕੀਤਾ ਗਿਆ। ਇਸ ਪ੍ਰੋਗਰਾਮ 'ਚ Dainik Savera ਦੇ ਮੁੱਖ ਸੰਪਾਦਕ ਸ਼੍ਰੀ Shital Vij ਮੁੱਖ ਮਹਿਮਾਨ ਵਜੋਂ ਪਹੁੰਚੇ। ਮੰਚ ਦੇ ਸਾਰੇ ਕਲਾਕਾਰਾਂ ਵੱਲੋਂ ਮੁੱਖ ਮਹਿਮਾਨ ਦਾ ਨਿੱਘਾ ਸਵਾਗਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ Ramleela ਕਮੇਟੀਆਂ ਵੱਲੋਂ ਹਰ ਸਾਲ ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀਆਂ ਜੀਵਨ ਲੀਲਾਵਾਂ ਤੇ ਆਧਾਰਿਤ ਸ਼੍ਰੀ Ramleela ਦਾ ਮੰਚਨ ਕੀਤਾ ਜਾਂਦਾ ਹੈ, ਜਿਨ੍ਹਾਂ ਵਿੱਚੋਂ ਭੱਲਾ ਕਲੋਨੀ ਡਰਾਮੈਟਿਕ ਕਲੱਬ ਵੱਲੋਂ ਪਿਛਲੇ 39 ਸਾਲਾਂ ਤੋਂ ਸ਼੍ਰੀ Ramleela ਦਾ ਮੰਚਨ ਕੀਤਾ ਜਾ ਰਿਹਾ ਹੈ। ਸ਼੍ਰੀ Shital Vij ਨੇ ਭੱਲਾ ਕਲੋਨੀ ਡਰਾਮੈਟਿਕ ਕਲੱਬ ਦੇ ਪ੍ਰਧਾਨ ਸਤੀਸ਼ ਬੱਲੂ ਨੂੰ ਸਾਲ ਦਰ ਸਾਲ ਸ਼੍ਰੀ Ramleela ਦੇ ਮੰਚਨ ਲਈ ਵਧਾਈ ਦਿੱਤੀ। ਨਾਲ ਹੀ ਉਹਨਾਂ ਸਾਰੇ ਕਲਾਕਾਰਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਜੋ ਆਪਣੀ ਕਲਾਕਾਰੀ ਨਾਲ ਸਭ ਦਾ ਮਨ ਮੋਹ ਲੈਂਦੇ ਨੇ ਅਤੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਨੇ।
Dainik Savera ਅਖਬਾਰ ਔਰ Dainik Savera ਚੈਨਲ ਔਰ Dainik Savera ਕੇਬਲ ਔਰ ਜਲੰਧਰ ਦੇਵੀ ਤਲਾਬ ਮੰਦਿਰ, ਜਿਸ ਤਰ੍ਹਾਂ ਅੰਮ੍ਰਿਤਸਰ ਵਿੱਚ ਸ਼੍ਰੀ ਦੁਰਗਿਆਣਾ ਤੀਰਥ ਹੈ, ਜਲੰਧਰ ਵਿੱਚ ਦੇਵੀ ਤਲਾਬ ਤੀਰਥ ਹੈ ਮੰਦਿਰ ਬਹੁਤ ਇਤਿਹਾਸਕ ਵਰਲਡ ਫੇਮਸ ਮੰਦਿਰ ਹੈ। ਔਰ ਜਲੰਧਰ ਵਿੱਚ ਸ਼੍ਰੀ ਰਾਮ ਨੌਮੀ ਕਮੇਟੀ ਦੇ ਔਰ ਜਲੰਧਰ ਦੇਵੀ ਤਲਾਬ ਮੰਦਿਰ ਦੇ ਚੇਅਰਮੈਨ ਬਾਊ ਜੀ ਹਨ ਔਰ ਇਹਨਾਂ ਦਾ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਬਹੁਤ ਜ਼ਿਆਦਾ ਰੁਚੀ ਹੁੰਦੀ ਹੈ। ਅਸੀਂ ਵੀ ਇਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਕਲਾਕਾਰਾਂ ਨੂੰ ਆਸ਼ੀਰਵਾਦ ਦੇ ਕੇ ਜਾਓ। ਉਹ ਬਾਊ ਜੀ ਨੇ ਸਾਨੂੰ ਪ੍ਰੋਮਿਸ ਕੀਤਾ ਕਿ ਜ਼ਰੂਰ ਆਵਾਂਗੇ। ਔਰ ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਸਾਡੇ ਕਲੱਬ ਦੇ ਜਿਹੜੇ ਦਿੱਲੀ ਵਿਧਾਨ ਸਭਾ ਵਿੱਚ ਸਪੀਕਰ ਸਾਹਿਬ ਦੇ ਡਾਇਰੈਕਟਰ ਕਮ OSD Goldy Bhardwaj ਜੀ ਆ, ਜਿਹੜੇ ਸਟੇਜ ਤੇ ਸਾਡੇ ਭਗਵਾਨ ਪਰਸ਼ੂਰਾਮ ਜੀ ਦਾ ਵੀ ਰੋਲ ਕਰਦੇ ਆ ਔਰ ਉਹਦੇ ਨਾਲ ਨਾਲ ਭਰਤ ਜੀ ਦਾ ਰੋਲ ਕਰਦੇ ਹਨ। ਹੋਰ ਵੀ ਬਹੁਤ ਸਾਰੇ ਇਸ ਵਾਰ ਮੇਘਨਾਥ ਦਾ ਰੋਲ ਵੀ ਉਹ ਕਰ ਰਹੇ ਆ। ਔਰ ਬਾਬੂ ਜੀ ਨੇ ਸਾਡੇ ਸੁਨੇਹੇ ਤੇ ਇੱਥੇ ਆਏ ਆ। ਸਾਡੇ ਵਿੱਚ ਅੰਕੁਰ ਗੁਪਤਾ ਜੀ, ਸ਼੍ਰੀ ਵਿਕਾਸ ਸੋਨੀ ਜੀ, ਸਾਡੇ ਹਾਊਸ ਦੇ ਲੀਡਰ ਵਿਕਾਸ ਜੀ, ਆ ਜਾਓ, ਆਓ।
ਅੱਜ ਅਸੀਂ ਭੱਲਾ ਕਲੋਨੀ ਡਰਾਮੈਟਿਕ ਕਲੱਬ ਵੱਲੋਂ ਕਰਾਈ ਜਾ ਰਹੀ Ramleela ਦਾ ਆਯੋਜਨ ਜਿਹੜਾ ਹੋ ਰਿਹਾ, ਬੜੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ।
ਔਰ ਬੜਾ ਹੀ ਇੱਕ ਅੱਛਾ ਮੈਸੇਜ ਜਿਹੜਾ ਪ੍ਰਧਾਨ ਜੀ ਸਾਡੇ ਬੱਲੂ ਜੀ, ਸਤੀਸ਼ ਬੱਲੂ ਜੀ, ਜੋ ਇਸ ਇਲਾਕੇ ਦੇ ਸੇਵਾਦਾਰ ਵੀ ਨੇ, ਉਹਨਾਂ ਵੱਲੋਂ ਕਰਾਇਆ ਜਾਂਦਾ ਹੈ। ਮੈਂ ਸਤੀਸ਼ ਬੱਲੂ ਜੀ ਵੱਲੋਂ ਔਰ ਉਹਨਾਂ ਦੀ ਪੂਰੀ ਡਰਾਮੈਟਿਕ ਕਲੱਬ ਵੱਲੋਂ ਸਭ ਤੋਂ ਪਹਿਲਾਂ ਅੱਜ ਸਾਡੇ ਵਿੱਚ punjab ਦੀ ਉਹ ਮਹਾਨ ਸ਼ਖਸੀਅਤ, ਜਿਨ੍ਹਾਂ ਦੀ ਅਸੀਂ ਅੰਮ੍ਰਿਤਸਰ ਸ਼ਹਿਰ ਹੀ ਨਹੀਂ, ਸਿਰਫ punjab ਹੀ ਨਹੀਂ, ਪੂਰਾ ਹਿੰਦੁਸਤਾਨ ਜਦੋਂ ਸਵੇਰੇ ਉੱਠਦਾ ਹੈ ਇਹਨਾਂ ਦੀ ਅਖਬਾਰ ਪੜ੍ਹ ਕੇ ਇਹਨਾਂ ਨੂੰ ਯਾਦ ਵੀ ਕਰਦਾ। ਔਰ ਇਹ ਸੱਚਾਈ ਦੀ ਗੱਲ, ਜਿਹੜੀ ਹਿੰਦੁਸਤਾਨ 'ਚ ਕੋਈ ਸੱਚਾਈ ਦਾ ਜਿਹੜੀ ਵੀ ਕੋਈ ਗੱਲ ਹੈ, ਸਾਡੇ ਘਰਾਂ ਤੱਕ ਪਹੁੰਚਾਉਂਦੇ ਤੇ Shital Vij ਜੀ ਸਾਡੇ ਵਿੱਚ ਆਏ ਨੇ। ਮੈਂ ਉਹਨਾਂ ਦਾ ਅੰਮ੍ਰਿਤਸਰ ਇਸ ਗੁਰੂ ਨਗਰੀ ਦੇ ਆਉਣ ਤੇ ਬਹੁਤ ਬਹੁਤ welcome ਕਰਦਾ ਸਰ ਤੁਹਾਡਾ।
ਉਹ ਵੀ ਸਾਡੇ ਬੱਚਿਆਂ ਨੂੰ, ਸਾਡੇ ਕਲਾਕਾਰਾਂ ਨੂੰ ਆਸ਼ੀਰਵਾਦ ਦੇਣਗੇ ਔਰ ਸਮੂਹ ਇਲਾਕਾ ਨਿਵਾਸੀਆਂ ਨੂੰ ਸ਼ੁਭ ਸੰਦੇਸ਼ ਦੇਣਗੇ। ਬਾਊ ਜੀ, ਇਹ ਜਿਹੜੀ Ramleela ਵਾ, ਸਾਡਾ 49ਵਾਂ ਸਾਲ ਆ ਇਸ ਮੰਚ ਤੇ Ramleela ਕਰਦੇ ਹੋਏ। 28 ਸਾਲ ਤੋਂ ਮੇਰੀ ਅਧਿਅਕਸ਼ਤਾ ਦੇ ਵਿੱਚ ਇੱਥੇ Ramleela, ਔਰ ਹਰ ਸਾਲ ਅਸੀਂ ਕੁਛ ਨਾ ਕੁਛ ਬਿਹਤਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜੋ ਇਹ ਸਾਡੇ ਸਭ ਤੋਂ ਵੱਡੀ ਤਾਕਤ ਹੈ ਇਹ ਲੋਕ ਜਿਹੜੇ ਏਡੀ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਵਾਰੰਵਾਰ ਕੋਟਨ ਕੋਟ ਧੰਨਵਾਦ ਕਰਦਾ ਆਪਣੇ ਇਲਾਕਾ ਨਿਵਾਸੀਆਂ ਦਾ ਕਿ ਜਿਹੜੇ ਸਾਨੂੰ ਏਡੀ ਵੱਡੀ ਗਿਣਤੀ ਦੇ ਵਿੱਚ ਦੇਖਣ ਆਉਂਦੇ ਆ, ਤਾਂ ਜੋ ਸਾਡੇ ਬੱਚਿਆਂ ਦੇ ਵਿੱਚ, ਸਾਡੇ ਕਲਾਕਾਰਾਂ ਦੇ ਵਿੱਚ ਸਾਰਾ ਸਾਲ ਕੋਈ ਨਾ ਕੋਈ ਦਿਮਾਗ 'ਚ ਆਈਡੀਆ ਚੱਲਦਾ ਰਹਿੰਦਾ ਵਾ, ਜਿਹਦੇ ਨਾਲ ਬਿਹਤਰ ਤੋਂ ਬਿਹਤਰ ਕੁਝ ਦਿਖਾਉਂਦੇ ਹਨ। ਔਰ ਵਿਸ਼ੇਸ਼ ਗੱਲ ਇਸ ਕਲੱਬ ਦੀ ਸਾਡੀ ਇਹ Ramleela ਦੀ ਆ ਕਿ ਜਿੰਨੇ ਵੀ ਸਾਡੇ ਕਲਾਕਾਰ ਆ, ਜ਼ਬਾਨੀ ਰੋਲ ਕਰਦੇ ਆ, ਸਭ ਤੋਂ ਵੱਡੀ ਗੱਲ ਆ। ਔਰ ਜਿਹੜੀ ਚੀਜ਼ ਅਸੀਂ ਜ਼ਬਾਨੀ ਕਰਦੇ ਆ, ਉਹ ਹੋਰ ਉਸ ਤੋਂ ਬੈਟਰ ਹੁੰਦੀ ਆ। ਇਸ ਕਰਕੇ ਮੈਂ ਆਪਣੇ ਕਲਾਕਾਰਾਂ ਦਾ ਵੀ, ਜਿਹੜੀ ਇੰਨੀ ਮਿਹਨਤ ਕਰਦੇ ਆ ਤੁਹਾਡੀ ਹਾਜ਼ਰੀ ਵਿੱਚ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਬਾਬੂ ਜੀ ਨੂੰ ਬੇਨਤੀ ਕਰਦਾ ਵਾਂ ਕਿ ਸਾਡੇ ਕਲਾਕਾਰਾਂ ਨੂੰ ਆਸ਼ੀਰਵਾਦ ਦੇਣ ਔਰ ਸਮੂਹ ਇਲਾਕਾ ਨਿਵਾਸੀਆਂ ਨੂੰ ਆਪਣੇ ਵੱਲੋਂ ਸ਼ੁਭ ਸੰਦੇਸ਼ ਦੇਣ। ਸ਼੍ਰੀ Shital Vij ਜੀ।
ਪਹਿਲਾਂ ਤਾਂ ਮੈਂ ਬੱਲੂ ਜੀ ਦਾ, ਸੋਨੀ ਸਾਹਿਬ ਦਾ, ਗੋਲਡੀ ਜੀ ਦਾ ਔਰ ਉਹਨਾਂ ਦੇ ਸਾਰੀ ਸਮੁੱਚੀ ਟੀਮ ਦਾ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਅੱਜ ਸਾਨੂੰ ਸਾਰਿਆਂ ਨੇ ਇੱਥੇ ਬੁਲਾ ਕੇ ਪ੍ਰਭੂ ਰਾਮ ਦਾ ਆਸ਼ੀਰਵਾਦ ਲਗਵਾਇਆ। ਮੈਂ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ। ਮੈਨੂੰ ਨਹੀਂ ਸੀ ਪਤਾ ਕਿ 50ਵੇਂ ਸਾਲ 'ਚ ਇਹ Ramleela, ਜਿਹੜੀ ਕਿ ਬੜੀ ਧਾਰਮਿਕ ਮਰਿਆਦਾ ਨਾਲ ਤੇ ਸ਼ਰਧਾ ਨਾਲ Ramleela ਤਾਂ ਬਹੁਤ ਹੁੰਦੀਆਂ punjab ਦੇ ਵਿੱਚ ਇਹਨਾਂ ਦਿਨਾਂ 'ਚ, ਪਰ ਸੋਨੀ ਸਾਹਿਬ ਦੇ ਇਲਾਕੇ 'ਚ ਗੋਲਡੀ ਜੀ ਦੀ ਅਧਿਅਕਸ਼ਤਾ 'ਚ ਤੇ ਸਾਡੇ ਬੱਲੂ ਜੀ ਦੀ ਰਹਿਨੁਮਾਈ 'ਚ ਜਿਹੜਾ ਇਹ ਇਸ ਦਾ ਵੱਡਾ ਉਪਰਾਲਾ ਕੀਤਾ ਜਾਂਦਾ ਹੈ। ਇਸ Ramleela ਦਾ ਮਕਸਦ ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਇਹ ਸਾਡੇ ਬੱਚਿਆਂ ਨੂੰ, ਸਾਡੇ ਆਉਣ ਵਾਲੇ ਪੀੜ੍ਹੀ ਨੂੰ, ਸਾਡੇ ਸੰਸਕਾਰਾਂ ਨੂੰ ਔਰ ਸਾਡੀ ਜਿਹੜੀ ਰੀਤੀ ਹੈ ਹਿੰਦੂ ਸਨਾਤਨ ਧਰਮ ਦੀ, ਉਹਦਾ ਬੱਚਿਆਂ ਨੂੰ ਪੂਰਾ ਗਿਆਨ ਦਿੱਤਾ ਜਾਂਦਾ ਹੈ। ਮੈਂ ਸਾਰਿਆਂ ਨੂੰ, ਕਲਾਕਾਰਾਂ ਨੂੰ, ਇਲਾਕਾ ਵਾਸੀਆਂ ਨੂੰ ਔਰ ਆਏ ਹੋਏ ਸਾਰੀਆਂ ਆਪਣੇ ਸ਼ਰਧਾਲੂਆਂ ਨੂੰ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਪ੍ਰਭੂ ਰਾਮ ਅੱਗੇ ਅਰਦਾਸ ਕਰਦਾ ਕਿ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੀ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ ਔਰ ਇਹਨਾਂ ਨੂੰ ਬਲ ਔਰ ਸ਼ਕਤੀ ਬਖਸ਼ੀ। ਜਿਹੜਾ 50ਵਾਂ ਸਾਲ ਆ ਰਿਹਾ, ਉਹਦੇ 'ਚ ਫਿਰ ਮੈਂ ਆ ਕੇ ਇਹਨਾਂ ਕੋਲੋਂ ਆਸ਼ੀਰਵਾਦ ਪ੍ਰਾਪਤ ਕਰਾਂ ਔਰ ਮੇਰੇ ਲਈ ਕੋਈ ਵੀ ਸੇਵਾ ਹੋਵੇ, ਮੈਂ ਇਹਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਮੈਨੂੰ ਜ਼ਰੂਰ ਮੇਰੇ ਲਾਇਕ ਸੇਵਾ ਲਾਣੀ ਹੈ। ਔਰ ਇਸ ਕੰਮ ਲਈ ਮੈਂ ਸਮਝਦਾ ਕਿ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ, ਪਿਆਰ ਦੇਣਾ ਚਾਹੀਦਾ। ਬੱਲੂ ਜੀ ਬਾਰੇ ਜੋ ਕੁਝ ਦੱਸਿਆ ਸੋਨੀ ਸਾਹਿਬ ਨੇ, ਸੋਨੀ ਸਾਹਿਬ ਵੀ ਸਾਡੇ ਪਰਿਵਾਰ ਹੈ ਔਰ ਅੰਮ੍ਰਿਤਸਰ ਦੇ ਵਿੱਚ ਸਵੇਰਾ ਪਰਿਵਾਰ ਦੇ ਨਾਲ ਸੋਨੀ ਸਾਹਿਬ ਦੇ ਪਰਿਵਾਰ ਦਾ ਬਹੁਤ ਗੂੜ੍ਹਾ ਸੰਬੰਧ ਹੈ ਔਰ ਇਹਨਾਂ ਦਾ ਵੀ ਮੈਂ ਆਪਣੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਔਰ ਇੱਕ ਵਾਰ ਫਿਰ ਸਾਰੀ ਕਮੇਟੀ ਦਾ ਧੰਨਵਾਦੀ ਹਾਂ, ਗੋਲਡੀ ਜੀ ਦਾ ਵੀ ਬਹੁਤ ਧੰਨਵਾਦੀ ਹਾਂ।
ਅੰਮ੍ਰਿਤਸਰ ਦੇ ਭੱਲਾ ਕਲੋਨੀ ਡਰਾਮੈਟਿਕ ਕਲੱਬ ਛੇਹਰਟਾ ਦੇ ਪ੍ਰਧਾਨ ਸਤੀਸ਼ ਬੱਲੂ ਦੀ ਅਗਵਾਈ ਹੇਠ ਸ਼੍ਰੀ Ramleela ਦਾ ਮੰਚਨ ਕੀਤਾ ਗਿਆ। ਇਸ ਪ੍ਰੋਗਰਾਮ 'ਚ Dainik Savera ਦੇ ਮੁੱਖ ਸੰਪਾਦਕ ਸ਼੍ਰੀ Shital Vij ਮੁੱਖ ਮਹਿਮਾਨ ਵਜੋਂ ਪਹੁੰਚੇ। ਮੰਚ ਦੇ ਸਾਰੇ ਕਲਾਕਾਰਾਂ ਵੱਲੋਂ ਮੁੱਖ ਮਹਿਮਾਨ ਦਾ ਨਿੱਘਾ ਸਵਾਗਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ Ramleela ਕਮੇਟੀਆਂ ਵੱਲੋਂ ਹਰ ਸਾਲ ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀਆਂ ਜੀਵਨ ਲੀਲਾਵਾਂ ਤੇ ਆਧਾਰਿਤ ਸ਼੍ਰੀ Ramleela ਦਾ ਮੰਚਨ ਕੀਤਾ ਜਾਂਦਾ ਹੈ, ਜਿਨ੍ਹਾਂ ਵਿੱਚੋਂ ਭੱਲਾ ਕਲੋਨੀ ਡਰਾਮੈਟਿਕ ਕਲੱਬ ਵੱਲੋਂ ਪਿਛਲੇ 39 ਸਾਲਾਂ ਤੋਂ ਸ਼੍ਰੀ Ramleela ਦਾ ਮੰਚਨ ਕੀਤਾ ਜਾ ਰਿਹਾ ਹੈ। ਸ਼੍ਰੀ Shital Vij ਨੇ ਭੱਲਾ ਕਲੋਨੀ ਡਰਾਮੈਟਿਕ ਕਲੱਬ ਦੇ ਪ੍ਰਧਾਨ ਸਤੀਸ਼ ਬੱਲੂ ਨੂੰ ਸਾਲ ਦਰ ਸਾਲ ਸ਼੍ਰੀ Ramleela ਦੇ ਮੰਚਨ ਲਈ ਵਧਾਈ ਦਿੱਤੀ। ਨਾਲ ਹੀ ਉਹਨਾਂ ਸਾਰੇ ਕਲਾਕਾਰਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਜੋ ਆਪਣੀ ਕਲਾਕਾਰੀ ਨਾਲ ਸਭ ਦਾ ਮਨ ਮੋਹ ਲੈਂਦੇ ਨੇ ਅਤੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਨੇ। Dainik Savera ਲਈ ਅੰਮ੍ਰਿਤਸਰ ਤੋਂ ਸਿਕੰਦਰ ਦੀ ਰਿਪੋਰਟ।